ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਰਾਇਕੋਟ ਦੀ ਮਸ਼ਹੂਰ ਗੁੱਗਾ ਮੈੜੀ ਤੇ, ਜਿੱਥੇ ਭਾਦੋ ਦੇ ਮਹੀਨੇ ਵਿੱਚ ਵੱਡਾ ਮੇਲਾ ਲੱਗਦਾ ਹੈ। ਅੱਜ ਰਾਇਕੋਟ ਦੇ ਮੇਲੇ ਦਾ ਪਹਿਲਾ ਦਿਨ ਹੈ, ਪਰ ਫਿਰ ਵੀ ਰੌਣਕ ਇੱਥੇ ਪੂਰੀ ਲੱਗੀ ਹੋਈ ਹੈ। ਲਓ ਜੀ, ਆਪਾਂ ਐਂਟਰ ਕਰਨ ਲੱਗੇ ਗੁੱਗਾ ਮੈੜੀ ਦੇ ਅੰਦਰ ਤੇ ਕਰਦੇ ਹਾਂ ਦਰਸ਼ਨ। ਮਿੱਟੀ ਕੱਢ ਕੇ ਆਪਾਂ ਪੀਰ ਬਾਬਾ ਜੀ ਨੂੰ ਕਰਦੇ ਹਾਂ ਨਮਨ। ਗੁੱਗਾ ਪੀਰ ਜੀ ਨੂੰ ਸੱਪਾਂ ਦੇ ਰਾਜਾ ਮੰਨਿਆ ਜਾਂਦਾ ਹੈ। ਲੋਕ ਧਾਰਨਾ ਹੈ ਕਿ ਉਹ ਸੱਪਾਂ ਨੂੰ ਕਾਬੂ ਕਰਨ ਦੀ ਤਾਕਤ ਰੱਖਦੇ ਸਨ ਅਤੇ ਲੋਕਾਂ ਨੂੰ ਉਹਨਾਂ ਤੋਂ ਬਚਾਉਂਦੇ ਸਨ। ਰਾਇਕੋਟ ਦੀ ਇਹ ਮੈੜੀ ਸਦੀਆਂ ਪੁਰਾਣੀ ਹੈ ਅਤੇ ਲੋਕ ਅੱਜ ਵੀ ਇੱਥੇ ਆ ਕੇ ਆਪਣੀਆਂ ਮਨੋਕਾਮਨਾ ਮੰਗਦੇ ਹਨ। ਮੇਲੇ ਵਿੱਚ ਵੱਖ-ਵੱਖ ਕਲਾਕਾਰਾਂ ਰਾਹੀਂ ਲੋਕਾਂ ਦਾ ਮਨੋਰੰਜਨ ਵੀ ਕੀਤਾ ਜਾਂਦਾ ਹੈ।
ਟਾਈਮ ਕਰਕੇ ਉਧਰ ਉਧਰ ਹੋ ਜਾਂਦੇ ਆ। ਇੱਕ ਵਾਰ ਤਾੜੀ ਮਾਰ ਦਿਓ ਗੁੱਗਾ।
ਖਾਣ ਪੀਣ ਦੇ ਸਟਾਲ, ਮਿਠਾਈਆਂ, ਖਿਡੌਣਿਆਂ ਵਾਲੇ ਥੜ੍ਹੇ, ਸਭ ਕੁਝ ਮੇਲੇ ਨੂੰ ਹੋਰ ਵੀ ਰੰਗੀਨ ਬਣਾ ਦਿੰਦੇ ਹਨ। ਮੇਲੇ ਦਾ ਦਿਲਕਸ਼ ਨਜ਼ਾਰਾ ਦੇਖ ਕੇ ਰੂਹ ਨੂੰ ਇੱਕ ਅਲੱਗ ਹੀ ਸਕੂਨ ਮਿਲਦਾ ਹੈ, ਜਿੱਥੇ ਬੱਚੇ ਝੂਲਿਆਂ ਦਾ ਮਜ਼ਾ ਲੈਂਦੇ ਹਨ। ਤਾਂ ਦੋਸਤੋ, ਗੁੱਗਾ ਮੈੜੀ ਰਾਇਕੋਟ ਸਿਰਫ ਇੱਕ ਧਾਰਮਿਕ ਥਾਂ ਨਹੀਂ, ਸਗੋਂ ਵਿਸ਼ਵਾਸ ਤੇ ਭਾਈਚਾਰੇ ਦੀ ਨਿਸ਼ਾਨੀ ਹੈ। ਜੇ ਤੁਸੀਂ ਵੀ ਕਦੇ ਇੱਥੇ ਆਏ ਹੋ ਤਾਂ ਆਪਣੇ ਤਜਰਬੇ ਕਮੈਂਟ ਵਿੱਚ ਜ਼ਰੂਰ ਸਾਂਝੇ ਕਰੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਉੱਥੇ ਜਾ ਕੇ ਕਰਨਾ ਬਾਬੇ।